ਕਬੀਰ ਪਾਤਸ਼ਾਹ ਜੀ ਕਹਿੰਦੇ, ਯਾਦ ਰੱਖੀਂ ਵੀ ਖਾ ਲਿਆ, ਪੀ ਲਿਆ, ਹੰਢਾ ਲਿਆ, ਬਸ ਇਹੀ ਜ਼ਿੰਦਗੀ ਹੈ ਪਿਆਰੋ। ਨਹੀਂ, ਜਿਹੜੇ ਮਨੋਰਥ ਲਈ, ਜਿਹੜੇ ਕੰਮ ਲਈ ਤੈਨੂੰ ਸਮਾਂ ਮਿਲਿਆ ਸੀ ਕਿ ਨਾ ਰੱਬ ਨੇ ਦਿੱਤਾ ਸੀ ਸਮਾਂ, ਇਹ ਮਨੁੱਖਾ ਸਰੀਰ ਦਿੱਤਾ ਸੀ, ਇਹ ਫੇਰ ਨਹੀਂ ਮਿਲਣਾ। ਪੇਟ ਪਰਿਓ ਪਸ਼ੂਆਂ ਜਿਉ ਸੋਇਓ, ਮਾਨੁਖ ਜਨਮ ਹੈ ਹਾਰਿਓ। ਜੀਵਨ ਦੀ ਬਾਜੀ ਹਾਰ ਕੇ, ਜੀਵਨ ਦੀ ਬਾਜੀ ਨੂੰ ਹਾਰ ਕੇ ਦੁਨੀਆ ਤੋਂ ਜਾ ਰਹੇ ਹਾਂ। ਸਾਰਾ ਦਿਨ ਸਾਰੀ ਰਾਤ ਸੁੱਤਿਆਂ ਲੰਘਾ ਦਿੱਤੀ। ਤੂੰ ਕਹਿੰਦੇ ਤੂੰ ਮਨੁੱਖਾ ਜੀਵਨ ਐਵੇਂ ਕਹਿੰਦੇ ਗਵਾ ਬੈਠਾ। ਸਾਧ ਸੰਗਤ ਕਬੂ ਨੀ ਕੀਨੀ, ਰਚਿਓ ਤੰਦੈ ਝੂਠ। ਸਾਹਿਬ ਜੀ ਕਹਿੰਦੇ ਤੂੰ ਕਦੇ ਸਤ ਸੰਗਤ ਵਿੱਚ ਨਹੀਂ ਗਿਆ, ਕਦੇ ਵੀ ਰੱਬ ਰੱਬ ਨਹੀਂ ਕੀਤਾ, ਕਿਤੇ ਅੰਮ੍ਰਿਤ ਵੇਲੇ ਦੀ ਸੰਭਾਲ ਨਹੀਂ ਕੀਤੀ ਵੀ ਅੰਮ੍ਰਿਤ ਵੇਲੇ 5-10 ਮਿੰਟ ਉੱਠ ਕੇ ਉਸ ਰੱਬ ਨੂੰ ਯਾਦ ਕਰ ਲਿਆ ਹੋਵੇ। ਕਦੇ ਵੀ ਖਿਆਲ ਹੀ ਨਹੀਂ ਆਇਆ ਮਨ ਵਿੱਚ। ਦੁਨੀਆ ਦੇ ਪਦਾਰਥਾਂ ਦੇ ਵਿੱਚ, ਝੂਠੇ ਪਦਾਰਥਾਂ ਦੇ ਵਿੱਚ ਹੀ ਲੱਗ ਕੇ ਕਿੰਨਾ ਸਮਾਂ ਬਰਬਾਦ ਕਰ ਦਿੱਤਾ। ਕਬੀਰ ਪਾਤਸ਼ਾਹ ਜੀ ਕਹਿੰਦੇ ਇੰਨਾ ਸਮਾਂ ਉਹ ਐਵੇਂ ਬਰਬਾਦ ਕਰਕੇ ਚਲਿਆ ਗਿਆ। ਇਹ ਵਾਰ-ਵਾਰ ਜ਼ਿੰਦਗੀ ਥੋੜ੍ਹਾ ਮਿਲਦੀ ਆ। ਮਾਨਸ ਜਨਮ ਦੁਰਲੰਭ ਹੈ। ਦੁਰਲੰਭ ਤੋਂ ਭਾਵ ਇਹ ਬੜਾ ਕੀਮਤੀ ਹੈਗਾ ਪਿਆਰੇ। ਇੱਕ ਵਾਰੀ ਹੱਥ ਵਿੱਚੋਂ ਖੁੰਝ ਗਿਆ ਕਨਾ, ਮੁੜ ਕੇ ਵਾਪਸ ਨਹੀਂ ਆਉਂਦਾ। ਤੂੰ ਨਾ ਸਤ ਸੰਗ ਦੇ ਵਿੱਚ ਗਿਆ ਕਦੇ, ਝੂਠੇ ਧੰਦਿਆਂ ਦੇ ਵਿੱਚ ਕਹਿੰਦੇ ਮਸਤ ਹੋ ਕੇ ਇੱਥੇ ਸਮਾਂ ਗੁਜ਼ਾਰ ਦਿੱਤਾ ਤੇ ਵੇਖੀ ਨਹੀਂ, ਖਿਆਲ ਹੀ ਨਹੀਂ ਕੀਤਾ, ਗੌਰ ਹੀ ਨਹੀਂ ਕੀਤੀ।